ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਨੌ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਰਾਮਿਆਣਾ ਅਬਲੂ ਕੋਟਲੀ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਕੋਲ ਵੀ ਵਿਕਰੀ ਵਾਲੇ ਪਸ਼ੂ ਆ ਜਾਂਦੇ ਆ, ਵੈਸੇ ਦੁੱਧ ਤੇ ਵੀ ਪਸ਼ੂ ਘਰੇ ਬਹੁਤ ਸਾਰੇ ਰੱਖਦੇ ਆ। ਅੱਜ ਦੋ ਨਗ ਵਿਕਾਊ ਕੀਤੇ ਆ। ਇਹ ਗਾਂ ਤਾਂ ਬਿਲਕੁਲ ਹੀ ਤਾਜ਼ੀ ਸੂਈ ਹੈ, ਰੰਗ ਇਹਦਾ ਬਲੈਕ ਹੈ ਪਰ ਬਰੀਡ ਇਹਦੀ ਜਰਸੀ ਹੈ ਤੇ ਇਹਨੇ ਜਰਸੀ ਵੱਛੀ ਨੂੰ ਜਨਮ ਦਿੱਤਾ ਬਰਾਊਨ ਕਲਰ ਦੇ ਵਿੱਚ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਇੱਕ ਹੋਰ ਗਾਂ, ਇਹਦੇ ਨਾਲ ਵੀ ਬੱਚਾ ਵੱਛੀ ਹੈ, ਇਹ ਵੀ ਸੂਈ ਸਵਾਈ ਹੈ। ਸੋ ਆਪਾਂ ਦੋਵਾਂ ਦੀ ਡਿਟੇਲ ਪੁੱਛ ਲਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਵੀ ਤੁਸੀਂ ਖਰੀਦਣਾ ਚਾਹੁੰਦੇ ਹੋ, ਕਿਸੇ ਵੀ ਵੀਡੀਓ ਚੋਂ ਕਦੋਂ ਵੀ ਖਰੀਦਦੇ ਹੋ, ਹਰੇਕ ਵੀਡੀਓ 'ਚ ਬੇਨਤੀ ਕਰੀਦੀ ਹੈ ਵੀ ਤੁਸੀਂ ਆਪਦੀ ਸਮਝ ਨਾਲ ਖਰੀਦਣਾ। ਨੰਬਰ ਸਕਰੀਨ ਉੱਤੇ ਚੱਲੂਗਾ, ਸਿੱਧੀ ਗੱਲ ਤੁਹਾਡੀ ਮਾਲਕ ਨਾਲ ਹੋਣੀ ਹੈ। ਸਾਡਾ ਕੰਮ ਸਿਰਫ ਵੀਡੀਓ ਬਣਾਉਣ ਦਾ ਤੇ ਵੀਡੀਓ 'ਚ ਅੱਜ ਤੁਹਾਨੂੰ ਦੋ ਗਾਵਾਂ ਦਿਖਾਊਂਗਾ, ਦੋਨੇ ਵੱਛੀਆਂ ਵਾਲੀਆਂ ਗਾਵਾਂ। ਸ਼ੁਰੂਆਤ ਕਰ ਲੈਂਦੇ ਹਾਂ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਜਰਸੀ ਪੱਖ 'ਚ ਪੈਂਦੀ ਲੱਗਦੀ ਹੈ, ਕਾਫੀ ਕਲਰ ਜਾਂ ਬਲੈਕ ਕਲਰ ਦੇ ਵਿੱਚ ਗਾਂ। ਆਇਓ ਬਾਈ, ਸੋ ਡਿਟੇਲ ਇਹਦੀ ਪਹਿਲਾਂ ਪੁੱਛ ਲਾਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਇਕਬਾਲ ਸਿੰਘ ਹੈ ਜੀ।
ਇਕਬਾਲ ਬਾਈ, ਅੱਜ ਆਪਾਂ ਦੋ ਗਾਵਾਂ ਵਿਖਾ ਰਹੇ ਹਾਂ। ਪਹਿਲੇ ਨੰਬਰ ਵਾਲੀ ਗਾਂ ਇਹ ਕਦੋਂ ਸੂਈ ਹੈ?
ਇਹ ਕੱਲ੍ਹ ਸੂਈ, ਰਾਤ ਸੂਈ ਕੱਲ੍ਹ।
ਰਾਤ ਹੀ ਸੂਈ ਹੈ ਇਹ।
ਹਾਂਜੀ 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 ਵੱਛੀ ਨੂੰ, ਜਰਸੀ ਵੱਛੀ ਜੀ।
ਵੱਛੀ ਨੂੰ ਜਨਮ ਦਿੱਤਾ ਇਹਨੇ ਵੀ? ਠੀਕ ਹੈ। ਅੱਛਾ ਬਾਈ, ਕੀ ਰੇਟ ਰਹੂਗਾ ਇਹਦਾ?
ਇਹਦਾ ਰੇਟ ਪਝੱਤਰ ਹਜ਼ਾਰ ਹੈ ਜੀ।
ਠੀਕ ਹੈ। ਸੋ ਦੋਸਤੋ ਇਹ ਗਾਂ ਪਹਿਲੇ ਨੰਬਰ ਤੇ ਦੇਖੋ ਤੇ ਰੇਟ ਇਹਦਾ ਰੱਖਿਆ ਪਝੱਤਰ ਹਜ਼ਾਰ।
ਉਹ ਵੀ ਖੋਲ
ਸੋ
ਹੌਲੀ ਕਰਤਾ, ਕਾਹਲੀ ਕਿਉਂ ਕਰਦਾ?
ਸੋ ਥਣ ਹਵਾਨਾ ਇਹਦਾ ਤੁਸੀਂ ਹੁਣ ਵੀਡੀਓ ਚੋਂ ਦੇਖ ਸਕਦੇ ਹੋ ਦੱਸੋ, ਤੇ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਚੰਗੀ ਲੱਗੇ ਤਾਂ ਕੰਟੈਕਟ ਕਰ ਲਿਓ। ਭਰੇ ਹਵਾਨੇ ਜੇ ਚ ਤੁਸੀਂ ਇਹਦੀ ਵੀਡੀਓ ਨੂੰ ਦੇਖ ਰਹੇ ਹੋ ਇਸ ਟਾਈਮ, ਥਣ ਇਹਦੇ ਹੱਥੀਂ ਚੁਆਈ ਵਾਲੇ। ਫਿਰ ਇਹਦਾ ਸਟਰਕਚਰ ਗਾਂ ਦਾ ਹੁਣ ਤੁਸੀਂ ਦੇਖ ਲਓ, ਇੱਥੇ ਬੰਨਤੀ ਹੈ, ਥੋੜਾ ਅੱਜ ਝੜੀ ਜੀ ਦਾ ਟਾਈਮ ਹੈ। ਥਣ ਦੋਸਤੋ ਇਹਦੇ ਹੱਥੀਂ ਚੁਆਈ ਵਾਲੇ ਆ। ਮਿਲਕ ਵੇਨ ਜਿਹੜੀ ਤੁਸੀਂ ਦੇਖੋ ਇਦਾਂ ਦੀ ਆਉਂਦੀ ਹੈ, ਢਾਂਚਾ ਰੁੱਖ ਤੁਸੀਂ ਇਹਦਾ ਹੁਣ ਦੇਖ ਲਓ। ਸੋ ਇਹ ਪਹਿਲੇ ਨੰਬਰ ਤੇ ਗਾਂ ਤੁਹਾਨੂੰ ਦਿਖਾ, ਇਸ ਸਾਈਡ ਤੋਂ ਵੀ ਇਹਦੇ ਥਣ ਜਿਹੜੇ ਉਹ ਤੁਸੀਂ ਦੇਖ ਸਕਦੇ ਹੋ। ਸੋ ਇਹ ਰੁੱਖ ਹੈ ਇਹਦੇ ਢਾਂਚੇ ਦਾ ਤੇ ਥਣ ਹਵਾਨੇ ਦਾ। ਪਝੱਤਰ ਹਜ਼ਾਰ ਰੇਟ। ਇੱਕ ਹੋਰ ਗਾਂ ਜਿਹੜੀ ਬਾਈ ਕੋਲ ਵਿਕਰੀ ਵਾਲੀ ਹੈ। ਬਾਈ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਜੀ ਪੰਦਰਾਂ ਦਿਨ ਹੋ ਗਏ।
ਕਿੰਨਾ ਦੁੱਧ ਹੋਊਗਾ ਹੁਣ?
ਦੁੱਧ ਹੋਊਗਾ ਜੀ ਇਹਦੇ ਤੇਈ ਕਿਲੋ।
ਤੇਈ ਕਿਲੋ ਦੁੱਧ ਇਸ ਟਾਈਮ ਹੋਊਗਾ?
ਹਾਂ, ਤਿਆਰ ਹੈ ਜੀ।
ਚੋ ਸਕਦਾ ਕੋਈ ਬੰਦਾ ਦੋ ਟਾਈਮ?
ਹਾਂ, ਚੋ ਸਕਦਾ ਜਦੋਂ ਮਰਜ਼ੀ ਆ ਜੀ।
ਬੱਚਾ ਬਾਈ ਇਹਨੇ ਕੀ ਦਿੱਤਾ? ਇਹਦੇ ਨਾਲ ਵੱਛੀ ਹੈ ਨਾ?
ਹਾਂ, ਵੱਛੀਆਂ ਇਹਦੇ ਮਗਰ ਵੀ।
ਠੀਕ ਹੈ। ਇਹਦੀ ਦੋਸਤੋ ਵੱਛੀ ਦਾ ਬਾਈ ਦੱਸਦਾ, ਸੀਮਨ ਦੀ ਡਿਟੇਲ ਵੀ ਹੈਗੀ ਹੈ, ਜੇ ਕੋਈ ਵੀਰ ਖਰੀਦਣਾ ਚਾਹੂਗਾ ਤਾਂ ਉਹ ਪੁੱਛ ਲਓਗੇ ਤੁਸੀਂ।
ਕਿਹੜੀ ਬ੍ਰਾਂਡ?
ਇਹਦਾ ਰੇਟ ਕੀ ਕਰਦੇ ਹੋ ਬਾਈ?
ਇਹਦਾ ਅੱਸੀ ਹਜ਼ਾਰ ਕਰਦੇ ਜੀ।
ਤੋਰ ਦਈਏ ਇਹਨੂੰ ਵੀ ਆਪਾਂ। ਦੋਸਤੋ ਰੇਟ ਅੱਸੀ ਹਜ਼ਾਰ ਹੈ ਤੇ ਦੁੱਧ ਤੇਈ ਕਿਲੋ। ਬਾਈ ਕਹਿੰਦਾ ਵੀ ਕੋਈ ਵੀ ਭਰਾ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਉਹ ਇੱਥੇ ਤੁਸੀਂ ਚੋ ਕੇ ਦੇਖ ਸਕਦੇ ਹੋ ਜਿਹੜਾ ਹਾਜ਼ਰ ਹੈ। ਉਸ ਤੋਂ ਬਾਅਦ ਚ ਤੁਹਾਡੇ ਕੋਲ ਘਟੇ ਵਧੇ ਉਹ ਤੁਹਾਡੀ ਸੇਵਾ ਹੈ। ਵੱਛੀ ਨੂੰ ਜਨਮ ਦਿੱਤਾ ਹੈ।
ਹਟ।
ਹਵਾਨੇ ਦਾ ਰੁੱਖ ਜਿਹੜਾ ਉਹ ਦੋਸਤੋ ਉਹ ਤੁਸੀਂ ਹੁਣ ਦੇਖ ਲਓ, ਬਾਕੀ ਦੁੱਧ ਤੁਸੀਂ ਇੱਥੇ ਚੋ ਕੇ ਦੇਖ ਲਓਗੇ।
ਹਟ ਹਟ।
ਇਸ ਸਾਈਡ ਤੋਂ ਵੀ ਇਹਦਾ ਹਵਾਨਾ ਦੇਖੋ। ਇਹਦਾ ਬਹਿਣੀ ਵਾਲੇ ਪਾਸੇ ਦਾ ਪਿਛਲਾ ਥਣ ਥੋੜਾ ਫਰਕ ਚ ਲੱਗਦਾ ਹੈ, ਸਾਈਡ ਦਾ ਫਰਕ ਥੋੜਾ ਬਹੁਤ।
ਨਹੀਂ ਨਹੀਂ, ਇਹ ਕੋਈ ਮਾੜੀ ਮੋਟੀ ਵਾਦੀ ਹੋ ਗਈ ਹੋਣੀ ਇਹਨੂੰ, ਹੋਰ ਨਹੀਂ ਕੋਈ, ਸਹੀ ਆ ਥਣਾਂ ਦੀ ਓਕੇ ਆ ਜਮਾਂ।
ਠੀਕ। ਸੋ ਦੋਸਤੋ, ਬਾਕੀ ਚੋ ਕੇ ਦੇਖ ਲਿਓ ਤੁਸੀਂ, ਇਹ ਪਾਸੇ ਦਾ ਫਰਕ ਥੋੜਾ ਲੱਗਦਾ ਹੈ ਔਰ ਇਹਦੇ ਵੀ ਸੋ ਇਹਦਾ ਰੇਟ ਅੱਸੀ ਹਜ਼ਾਰ ਹੈ।
ਹਟ ਜੀ ਰਾ ਕਾਲੀ ਵਿੱਚ।
ਇਸ ਸਾਈਡ ਤੋਂ ਥਣ ਫੇਰ ਦਿਖਾ ਦੂੰ, ਦੂਜੇ ਪਾਸਿਓਂ ਵੀ ਤੁਹਾਨੂੰ ਇੱਕ ਵਾਰ ਕੈਮਰਾ ਮਾਰ ਦਿੰਦਾ। ਢਾਂਚਾ ਤੁਸੀਂ ਇਹਦਾ ਦੇਖ ਲਓ। ਇਸ ਸਾਈਡ ਤੋਂ ਇਹਦੇ ਥਣ ਦੋਨੇ ਦੇਖ ਲਓ ਤੁਸੀਂ, ਤੇ ਇਧਰੋਂ ਵੀ ਥਣ ਤੁਹਾਨੂੰ ਇਹਦੇ ਮੈਂ ਦੋਨੇ ਦਿਖਾ ਦਿੰਦਾ। ਇਸ ਤਰੀਕੇ ਦਾ ਇਧਰੋਂ ਥਣ ਦਾ ਸਾਈਜ਼। ਸੋ ਇਦੋਂ ਅੱਗੇ ਤੁਸੀਂ ਦੋਸਤੋ ਤਸੱਲੀ ਕਰਨੀ ਹੈ ਤੇ ਦੁੱਧ ਚੋਣਾ। ਅੱਜ ਦੀ ਵੀਡੀਓ ਦੇ ਇਹ ਦੋ ਨਗ ਬਾਈ ਕੋਲ ਵਿਕਰੀ ਵਾਲੇ ਸੀ। ਚੰਗੇ ਲੱਗੇ ਤਾਂ ਤੁਸੀਂ ਇਸ ਨੰਬਰ ਤੇ ਕਾਲ ਕਰਿਓ ਜਿਹੜਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।